ਤੁਸੀਂ ਕੋਈ ਵੀ ਕੰਮ ਕਰਨਾ, ਮੰਨ ਲਓ ਤੁਸੀਂ ਕੋਈ ਗੁਰਦੁਆਰੇ ਦਾ ਕਾਰਜ ਹੀ ਕਰਨਾ, ਪੈਸੇ ਤੋਂ ਬਿਨਾਂ ਕਰ ਸਕਦੇ ਹੋ? ਸਾਧ ਸੰਗਤ ਜੀ ਬੋਲ ਕੇ ਦੱਸਿਓ ਜੀ। ਮੰਨ ਲਓ ਤੁਸੀਂ ਕੋਈ ਵੀ ਕਾਰਜ ਕਰਨਾ, ਤੁਸੀਂ ਈਵਨ ਮੰਨ ਲਓ ਕਿਸੇ ਦੁਕਾਨ ਤੇ ਚੱਲ ਜਾਓ, ਜਾ ਕੇ ਦੁਕਾਨਦਾਰ ਨੂੰ ਕਹੋ ਜੀ ਮੈਨੂੰ ਸਮਾਨ ਚਾਹੀਦਾ, ਉਹ ਦੇ ਦੇਵੇ। ਬਾਅਦ ਤੁਸੀਂ ਕਹੋ ਜੀ ਮੈਂ ਤੇ ਤਿਆਗੀ ਹਾਂ, ਮੇਰੇ ਕੋਲ ਤਾਂ ਪੈਸਾ ਨਹੀਂ। ਉਹ ਕਹੇਗਾ ਤਿਆਗੀ ਦੇ ਭਰਾ ਪੌੜੀ ਤੋਂ ਥੱਲੇ ਉਤਰ ਜਾ, ਕਿਉਂਕਿ ਤਿਆਗ ਦੇ ਨਾਲ ਮੇਰੀ ਦੁਕਾਨ ਤਾਂ ਬੋਲੋ ਪਿਆਰਿਓ ਚੱਲਣੀ ਨਹੀਂ, ਕਿਉਂਕਿ ਮੈਂ ਤਾਂ ਪਿੱਛੋਂ ਰਾਸ਼ਨ ਲਿਆ ਕੇ ਇੱਥੇ ਪਾਇਆ ਹੈ। ਜਿੰਨੀ ਦੇਰ ਤੱਕ ਤੁਸੀਂ ਮਾਇਆ ਦੀ ਡੈਫੀਨੇਸ਼ਨ ਨਹੀਂ ਨਾ ਸਮਝੋਗੇ ਵੀ ਮਾਇਆ ਦਾ, ਮਾਇਆ ਦੀ ਪਰਿਭਾਸ਼ਾ ਦਾ ਕੀ ਮਤਲਬ ਹੈ, ਮਾਇਆ ਕਿਹਨੂੰ ਕਹਿੰਦੇ ਨੇ, ਉਦੋਂ ਤੱਕ ਅਸੀਂ ਕਲੀਅਰ ਨਹੀਂ ਹੋ ਸਕਦੇ। ਹੁਣ ਧਿਆਨ ਨਾਲ ਸੁਣਿਓ, ਮਾਇਆ ਜਦੋਂ ਬਾਣੀ 'ਚ ਸ਼ਬਦ ਵਰਤਿਆ ਹੈ, ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਪੜ੍ਹਦੇ ਹਾਂ, ਇਹ ਮਾਇਆ ਜਿਤ ਹਰ ਵਿਸਰੈ। ਹੁਣ ਤੁਸੀਂ ਸਾਰੇ ਬੜੇ ਸੂਝਵਾਨ ਪੜ੍ਹੇ ਲਿਖੇ ਬੈਠੇ ਜੀ। ਹੁਣ ਇੱਥੇ ਬੈਠਿਆਂ ਬੈਠਿਆਂ ਆਪਣੇ ਦਿਮਾਗ ਦੇ ਵਿੱਚ ਨਾ ਤੁਸੀਂ ਇੱਕ ਪਲੇਨ ਦੀ ਪਿਕਚਰ ਬਣਾਓ, ਜਹਾਜ਼ ਦੀ ਪਿਕਚਰ ਬਣਾਓ। ਕੋਈ ਜਹਾਜ਼ ਤੁਸੀਂ ਵੇਖਿਆ, ਤੁਸੀਂ ਦਿਮਾਗ 'ਚ ਜਹਾਜ਼ ਦੀ ਪਿਕਚਰ ਬਣਾਉਣੀ ਵੀ ਜਹਾਜ਼ ਇੱਦਾਂ ਦਾ ਹੁੰਦਾ। ਸੇਬ ਦੀ ਪਿਕਚਰ ਬਣਾਓ ਆਪਣੇ ਦਿਮਾਗ 'ਚ, ਸੇਬ ਦੀ ਪਿਕਚਰ ਬਣ ਗਈ ਆ ਨਾ, ਕਿਉਂਕਿ ਆਪਾਂ ਸੇਬ ਵੇਖਿਆ ਵਾ ਤੇ ਸਾਨੂੰ ਪਤਾ ਵੀ ਸੇਬ ਇੱਦਾਂ ਦਾ ਹੁੰਦਾ। ਟ੍ਰੇਨ ਦੀ ਪਿਕਚਰ ਬਣਾਓ, ਟ੍ਰੇਨ ਦੀ ਪਿਕਚਰ ਵੀ ਬਣ ਜੂ, ਕਿਉਂਕਿ ਆਪਾਂ ਟ੍ਰੇਨ ਚੱਲਦੀ ਵੀ ਵੇਖੀ ਹੈ। ਹੁਣ ਮੈਂ ਕਹਿੰਦਾ ਮਾਇਆ ਦੀ ਪਿਕਚਰ ਬਣਾਓ ਆਪਣੇ ਦਿਮਾਗ 'ਚ, ਕੀ ਬਣਾਓਗੇ? ਮਾਇਆ ਦੀ ਪਿਕਚਰ ਕੀ ਬਣਾਓਗੇ ਦਿਮਾਗ 'ਚ? ਮੰਨ ਲਓ ਸੇਬ ਦੀ ਪਿਕਚਰ ਬਣ ਗਈ ਦਿਮਾਗ 'ਚ, ਟ੍ਰੇਨ ਦੀ ਵੀ ਬਣ ਗਈ, ਪਲੇਨ ਦੀ ਵੀ ਬਣ ਗਈ, ਹਾਂਜੀ, ਕਾਰ ਦੀ ਬਣਾਓਗੇ, ਕਾਰ ਦੀ ਵੀ ਬਣ ਜੂਗੀ, ਉਹਦੇ ਚਾਰ ਟਾਇਰ ਹੁੰਦੇ ਆ, ਬਣ ਗਈ ਨਾ। ਹੁਣ ਮਾਇਆ ਦੀ ਪਿਕਚਰ ਬਣਾਓ ਦਿਮਾਗ 'ਚ, ਕੀ ਬਣਾਓਗੇ? ਕਰੰਸੀ ਬਣਾਓਗੇ? ਕਿਹੜੀ ਕਰੰਸੀ? ਇੰਡੀਆ ਦੀ ਕਰੰਸੀ ਕਿ ਅਮਰੀਕਾ ਦੀ ਕਰੰਸੀ? ਹੁਣ ਅਮਰੀਕਾ ਵਾਲੇ ਕਿਹੜੀ, ਜਿਹੜੇ ਅਮਰੀਕਾ ਵਾਲੇ ਆ ਉਹ ਕਿਹੜੀ ਬਣਾਉਣਗੇ? ਉਹ ਅਮਰੀਕਾ ਵਾਲੇ ਡਾਲਰ ਦੀ ਬਣਾਉਣਗੇ। ਫਿਰ ਮਾਇਆ ਦਾ ਇਕੱਲਾ ਰੂਪ ਇਹੋ ਹੀ ਹੈ, ਇਕੱਲੀ ਇਹੋ ਮਾਇਆ ਹੈ। ਹੁਣ ਸੋਚ ਕੇ ਵੇਖਿਓ ਦੋ ਮਿੰਟ। ਪਾਤਸ਼ਾਹ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ। ਸਤਿਗੁਰੂ ਜੀ ਕਹਿੰਦੇ ਉਹ ਹਰ ਚੀਜ਼ ਮਾਇਆ ਹੈ ਜਿਹੜੀ ਚੀਜ਼ ਤੁਹਾਨੂੰ ਪਰਮੇਸ਼ਰ ਭੁਲਾਉਂਦੀ ਹੈ। ਹੁਣ ਮੰਨ ਲਓ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ, ਪਰ ਪੁੱਤਰ ਦੇ ਜਨਮ ਹੋਣ ਤੋਂ ਬਾਅਦ ਵੀ ਤੁਹਾਡੇ ਵਿਹਾਰ 'ਚ ਕੋਈ ਫਰਕ ਨਹੀਂ ਪਿਆ। ਤੁਸੀਂ ਭਰਾਵਾਂ ਭਰਾਵਾਂ 'ਚ ਉੱਦਾਂ ਪਿਆਰ ਹੈ, ਮਾਂ ਬਾਪ ਨਾਲ ਉੱਦਾਂ ਪਿਆਰ ਹੈ, ਲੋਕਾਂ ਵਿੱਚ ਉੱਦਾਂ ਹੀ ਤੁਹਾਡਾ ਰੁਤਬਾ ਵਾ, ਯਾਨੀ ਕਿ ਤੁਸੀਂ ਪੁੱਤਰ ਪੈਦਾ ਹੋਣ ਤੋਂ ਬਾਅਦ ਆਪਣੀ ਕਮਾਈ 'ਚ ਕੋਈ ਫਰਕ ਨਹੀਂ ਪਾਇਆ, ਤੁਹਾਡੀ ਸੋਚ ਵਿੱਚ ਕੋਈ ਫਰਕ ਨਹੀਂ ਪਿਆ, ਤੁਹਾਡੇ ਵਾਸਤੇ ਪੁੱਤਰ ਨਹੀਂ ਮਾਇਆ। ਪਰ ਜੇ ਬੱਚੇ ਹੋਣ ਤੋਂ ਬਾਅਦ ਭਰਾ ਪ੍ਰਤੀ ਸਮਾਜ ਪ੍ਰਤੀ ਨਜ਼ਰੀਆ ਬਦਲ ਗਿਆ ਵਾ ਕਿ ਇਹਦੇ ਨਾਲ ਵੀ ਠੱਗੀ ਮਾਰ, ਉਹਦੇ ਨਾਲ ਵੀ ਬੇਈਮਾਨੀ ਕਰ, ਕਿਉਂਕਿ ਬੱਚੇ ਨੂੰ ਅੱਗੇ ਲੈ ਕੇ ਜਾਣਾ, ਫਿਰ ਸਮਝ ਲਓ ਪੁੱਤਰ ਭਾਵੇਂ ਧੀ ਆ, ਸਾਡੇ ਘਰ ਮਾਇਆ ਦੇ ਰੂਪ 'ਚ ਉਹ ਪੈਦਾ ਹੋ ਚੁੱਕੇ ਆ। ਹੁਣ ਬੱਚੇ ਤੇ ਸਾਡੇ ਵੀ ਹੈਗੇ ਆ ਤੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਹੈਗੇ ਆ। ਕੋਈ ਦੁਨੀਆ ਦਾ ਬੰਦਾ ਕਹਿ ਸਕਦਾ ਮਹਾਰਾਜ ਨੂੰ ਮਾਇਆ ਚਿੰਬੜੀ ਹੋਈ ਹੈ? ਉਹ ਤਾਂ ਆਪਣੇ ਸਾਹਿਬਜ਼ਾਦਿਆਂ ਦੇ ਲਾਸ਼ਾਂ ਦੇ ਲਾਗੋਂ ਦੀ ਲੰਘ ਕੇ ਗਏ ਚਮਕੌਰ ਸਾਹਿਬ ਦੀ ਗੜ੍ਹੀ 'ਚੋਂ।
ਤੁਸੀਂ ਸਮਾਜ ਵਿੱਚ ਵੇਖੋ ਨਾ, ਆਮ ਲੋਕ ਆਪਣੇ ਬੱਚੇ ਪਾਲਣ ਵਾਸਤੇ ਲੋਕਾਂ ਨਾਲ ਠੱਗੀ ਮਾਰਦੇ ਆ। ਜਿਹਨੂੰ ਮੂੰਹੋਂ ਬੋਲਿਆ ਕਿਹਾ ਵੀ ਇਹ ਮੇਰਾ ਮੂੰਹੋਂ ਬੋਲਿਆ ਪੁੱਤਰ ਹੈ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਪਾਤਸ਼ਾਹ ਜੀ ਉਹਨਾਂ ਨੂੰ ਨਾਲ ਲੈ ਕੇ ਜਾ ਰਹੇ ਆ ਤੇ ਆਪਣੇ ਲਖਤੇ ਜਿਗਰ ਦੋਨੋਂ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਸ਼ਹਾਦਤ ਦਾ ਜਾਮ ਪੀਂਦੇ ਨੇ। ਜਦੋਂ ਤੱਕ ਅਸੀਂ ਇੱਕ ਗੱਲ ਦਾ ਖਿਆਲ ਰੱਖਣਾ, ਮਾਇਆ ਦੇ ਕਈ ਰੂਪ ਨੇ, ਇੱਕ ਰੂਪ ਨਹੀਂ ਮਾਇਆ ਦਾ, ਮਾਇਆ ਦੇ ਕਈ ਰੂਪ ਨੇ। ਜਿਵੇਂ ਦਰਖਤ ਹੈ, ਪੱਤੇ ਦਰਖਤ ਦਾ ਰੂਪ ਵਾ, ਇੱਕ ਹਿੱਸਾ ਵਾ, ਟਾਹਣੀਆਂ ਦਰਖਤ ਦਾ ਇੱਕ ਰੂਪ ਵਾ, ਪਰ ਮੁਕੰਮਲ ਦਰਖਤ ਨਹੀਂ ਹੈਗਾ। ਦਰਖਤ ਤਾਂ ਬਹੁਤ ਵੱਡਾ ਹੈ। ਜਿਵੇਂ ਆਪਣਾ ਸਰੀਰ ਹੈ, ਹੱਥ ਸਰੀਰ ਦਾ ਇੱਕ ਰੂਪ ਵਾ, ਹਿੱਸਾ ਵਾ, ਪਰ ਇੱਕ ਹੱਥ ਪੂਰਾ ਸਰੀਰ ਥੋੜ੍ਹਾ ਹੈਗਾ। ਤੁਹਾਡੀ ਅੱਖ ਸਰੀਰ ਦਾ ਹਿੱਸਾ ਵਾ, ਪਰ ਤੁਹਾਡੀ ਮੁਕੰਮਲ ਅੱਖ ਸਰੀਰ ਥੋੜ੍ਹਾ ਹੈਗੀ ਹੈ ਪੂਰੀ। ਸਰੀਰ ਦੇ ਕਈ ਰੂਪ ਨੇ, ਅੱਖਾਂ ਹੈ, ਨਾਸਾਂ ਨੇ, ਜ਼ੁਬਾਨ ਹੈ, ਦੰਦ ਹੈ, ਲੱਤ ਹੈ, ਬਾਂਹ ਹੈ, ਫਿਰ ਜਾ ਕੇ ਮੁਕੰਮਲ ਸਰੀਰ ਬਣਦਾ। ਇੱਦਾਂ ਮਾਇਆ ਦੇ ਕਈ ਰੂਪ ਨੇ। ਪੁੱਤਰ ਵੀ ਮਾਇਆ, ਧੀ ਵੀ ਮਾਇਆ, ਕੋਠੀ ਮਾਇਆ, ਈਵਨ ਇੱਥੋਂ ਤੱਕ ਸਭ ਕੁਝ ਤਿਆਗਣ ਤੋਂ ਬਾਅਦ ਬੰਦੇ ਦੇ ਅੰਦਰ ਹੰਕਾਰ ਆ ਜਾਏ, ਬਾਣੀ ਆਂਦੀ ਹੰਕਾਰ ਵੀ ਮਾਇਆ ਹੋ ਸਕਦੀ ਹੈ। ਸਭ ਕੁਝ ਤਿਆਗ ਦਿੱਤਾ, ਪਰ ਤਿਆਗਣ ਤੋਂ ਬਾਅਦ ਬੰਦੇ ਅੰਦਰ ਹੰਕਾਰ ਆ ਜਾਏ, ਮੇਰੇ ਵਰਗਾ ਤਿਆਗੀ ਕੋਈ ਨਹੀਂ। ਹੁਣ ਜਦੋਂ ਅਸੀਂ ਮਾਇਆ ਦੀ ਪਿਕਚਰ ਕਲੀਅਰ ਕਰਾਂਗੇ ਨਾ, ਫਿਰ ਸਮਝ ਆਜੂ ਜਿਹੜੇ ਲੋਕ ਤੁਹਾਡੇ ਤੇ ਇਹ ਪ੍ਰਭਾਵ ਪਾਉਂਦੇ ਕਿ ਉਹ ਫਲਾਣਾ ਬੰਦਾ ਤੇ ਮਾਇਆ ਨੂੰ ਹੱਥ ਹੀ ਨਹੀਂ ਲਾਉਂਦਾ। ਜੇ ਤੁਸੀਂ ਮਾਇਆ ਦਾ ਅਰਥ ਇਕੱਲੇ ਪੈਸਾ ਸਮਝੋ, ਫਿਰ ਤੇ ਸਮਾਜ ਵਿੱਚ ਤੁਸੀਂ ਵੇਖੋ ਕੋਈ ਵੀ ਚੀਜ਼ ਪੈਸੇ ਤੋਂ ਬਿਨਾਂ ਆਉਂਦੀ ਨਹੀਂ ਹੈ। ਆਉਂਦੀ ਹੈ ਜੀ? ਤੁਸੀਂ ਗੱਡੀ ਲੈਣ ਜਾਣੀ, ਉਹ ਵੀ ਪੈਸੇ ਨਾਲ ਆਉਣੀ ਹੈ। ਤੁਸੀਂ ਗੱਡੀ 'ਚ ਤੇਲ ਪਾਉਣਾ, ਉਹ ਵੀ ਪੈਸੇ ਨਾਲ ਪੈਣਾ ਹੈ। ਤੁਸੀਂ ਘਰ 'ਚ ਰਾਸ਼ਨ ਲੈਣ ਜਾਣਾ, ਉਹ ਵੀ ਪੈਸੇ ਨਾਲ ਆਉਣਾ। ਤੁਸੀਂ ਈਵਨ ਇੱਥੋਂ ਤੱਕ ਸਿਰ ਤੋਂ ਲੈ ਕੇ ਪੈਰ ਤੱਕ ਜੋ ਆਪਣੀ ਵਰਤੋਂ 'ਚ ਆਪਾਂ ਲੈ ਕੇ ਆਉਂਦੇ ਹਾਂ, ਸਭ ਕੁਝ ਪੈਸੇ ਨਾਲ ਆਉਂਦਾ। ਤਾਂ ਫਿਰ ਸਮਝਣ ਦੀ ਜ਼ਰੂਰਤ ਹੈ ਕਿ ਬਾਣੀ 'ਚ ਕੱਚਾ ਧਨ ਕਿਹਨੂੰ ਆਖਿਆ? ਕੱਚਾ ਧਨ ਆਖਿਆ ਵਾਸ਼ਨਾਵਾਂ ਨੂੰ। ਕਾਚਾ ਧਨ ਸੰਚੈ ਮੂਰਖ ਗਵਾਰ। ਮੂਰਖ ਤੇ ਗਵਾਰ ਲੋਕ ਕੱਚਾ ਧਨ ਸੰਚਦੇ ਆ, ਇਕੱਠਾ ਕਰਦੇ ਆ। ਮਨਮੁਖ ਭੂਲੇ, ਮਨ ਦੇ ਪਿੱਛੇ ਲੱਗੇ ਹੋਏ ਭੁੱਲੇ ਹੋਏ ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ, ਸਾਰੇ ਬੋਲਿਓ ਜੀ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਬਿਖ ਵਾਲੇ ਧਨ ਨਾਲ ਸਦਾ ਦੁੱਖ ਹੁੰਦਾ। ਹੁਣ ਬਿਖ ਕਿਹੜੀ ਹੈ?
ਭਗਤ ਧੰਨਾ ਜੀ ਕਹਿੰਦੇ ਨੇ, ਭਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਲਾਲਚ ਬਿਖ, ਬਾਣੀ ਚ ਲਾਲਚ ਨੂੰ ਜ਼ਹਿਰ ਆਖਿਆ। ਲਾਲਚ ਬਿਖ ਕਾਮ ਲੁਬਧ ਰਾਤਾ, ਕਾਮ ਵਾਸ਼ਨਾਵਾਂ ਜ਼ਹਿਰ ਨੇ। ਜਿਉਂ-ਜਿਉਂ ਬੰਦਾ ਵਾਸ਼ਨਾਵਾਂ ਇਕੱਠੀਆਂ ਕਰਦਾ, ਜਿਉਂ-ਜਿਉਂ ਬੰਦਾ ਲਾਲਚੀ ਹੁੰਦਾ, ਤਿਉਂ-ਤਿਉਂ ਮਨੁੱਖ ਆਪਣੀ ਜ਼ਿੰਦਗੀ 'ਚ ਜ਼ਹਿਰ ਇਕੱਠੀ ਕਰੀ ਜਾਂਦਾ। ਇੱਕ ਜ਼ਹਿਰ ਹੁੰਦੀ ਜਿਹੜੀ ਬੰਦੇ ਨੂੰ ਤੁਸੀਂ ਦੇ ਦਿਓ ਤੇ ਉਸੇ ਵੇਲੇ ਆਪਣਾ ਰਿਜ਼ਲਟ ਵਿਖਾ ਦਿੰਦੀ ਹੈ, ਬੰਦਾ ਮਰ ਜਾਂਦਾ। ਪਰ ਲਾਲਚ ਇੱਕ ਇੱਦਾਂ ਦੀ ਜ਼ਹਿਰ ਹੈ, ਇਹ ਬੰਦੇ ਨੂੰ ਇੱਕਦਮ ਨਹੀਂ, ਹੌਲੀ ਹੌਲੀ ਅੰਦਰੋਂ ਡੈੱਡ ਕਰਦਾ। ਤੁਸੀਂ ਵੇਖੋ ਲਾਲਚ ਨੇ ਕਿੰਨਿਆਂ ਲੋਕਾਂ ਨੂੰ ਕਿੰਨਿਆਂ ਲੋਕਾਂ ਦੇ ਕੋਲ ਬਹਿਣ ਜੋਗਾ ਛੱਡਿਆ ਨਹੀਂ। ਸਕਿਆਂ ਭਰਾਵਾਂ ਨੂੰ ਸਕਿਆਂ ਭਰਾਵਾਂ ਤੋਂ ਦੂਰ ਕਰ ਦਿੱਤਾ, ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰਾਂ ਤੋਂ ਦੂਰ ਕਰਤਾ, ਕਿਉਂਕਿ ਜ਼ਹਿਰ ਹੈ, ਅੰਦਰੋਂ ਮਾਰ ਦਿੱਤਾ ਜ਼ਹਿਰ ਨੇ। ਲਾਲਚ ਬਿਖ ਕਾਮ ਲੁਬਧ ਰਾਤਾ, ਮਨ ਬਿਸਰੇ ਪ੍ਰਭ ਹੀਰੇ। ਬਿਖ ਫਲ ਮੀਠ ਲੱਗੇ ਮਨ ਬੌਰੇ। ਜ਼ਹਿਰ ਵਾਲੇ ਫਲ ਜਿਹੜੇ ਆ ਨਾ, ਇਸ ਮਨ ਨੂੰ ਬੜੇ ਮਿੱਠੇ ਲੱਗਦੇ ਆ। ਬਿਖ ਫਲ, ਸਾਰੇ ਬੋਲੋ ਪਿਆਰਿਓ, ਬਿਖ ਫਲ ਮੀਠ ਲੱਗੇ ਮਨ ਬੌਰੇ। ਜ਼ਹਿਰ ਵਾਲੇ ਫਲ ਇਸ ਮਨ ਨੂੰ ਬੜੇ ਮਿੱਠੇ ਲੱਗਦੇ ਆ। ਚਾਰ vichar ਨਾ ਜਾਣਿਆ। ਚਾਰ ਦਾ ਅਰਥ ਹੈ ਸੁੰਦਰ, ਸੁੰਦਰ। ਜਿਵੇਂ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਗਾਵੇ ਕੋ ਗੁਣ ਵਡਿਆਈਆਂ ਚਾਰ, ਉੱਥੇ ਵੀ ਚਾਰ ਦਾ ਅਰਥ ਹੈ ਸੁੰਦਰ, ਸੋਹਣੀਆਂ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਉਂਦਾ ਹੈ ਕੋਈ ਪਰਮੇਸ਼ਰ ਦੀਆਂ ਸੋਹਣੀਆਂ ਸੁੰਦਰ ਸੁੰਦਰ ਵਡਿਆਈਆਂ ਨੂੰ। ਇੱਥੇ ਆ ਬਿਖ ਫਲ ਮੀਠ ਲੱਗੇ ਮਨ ਬੌਰੇ। ਇਸ ਮਨ ਰੂਪੀ ਬੌਰੇ ਜੀਵ ਨੂੰ ਜ਼ਹਿਰ ਵਾਲੇ ਫਲ ਬੜੇ ਮਿੱਠੇ ਲੱਗਦੇ। ਤਾਂ ਹੀ ਮੈਂ ਆਪਾਂ ਗੱਲ ਕੀਤੀ ਸੀ ਨਾ, ਬੁਰਾਈ ਵਾਲੇ ਬੰਨੇ ਬੰਦਾ ਧੱਕਿਆ ਜਾਂਦਾ ਹੈ, ਚੰਗਿਆਈ ਵਾਲੇ ਬੰਨੇ ਤੁਹਾਨੂੰ ਖਿੱਚ ਕੇ ਲਿਆਉਣਾ ਪੈਂਦਾ। ਜਦੋਂ ਬੁਰਾਈ ਹੋਵੇ ਉਧਰ ਤੇ ਬੰਦਾ ਭੱਜਾ ਜਾਂਦਾ ਹੈ। ਜੇ ਕਰ katha ਹੋਤਾ ਰਸੰਤਨ, ਇੱਕ ਨਿਮਖ ਨਾ ਕੀਨੋ ਮੈਂ ਫੇਰਾ। ਜਿੱਥੇ ਰੱਬ ਦੀ ਗੱਲ ਹੋਣੀ ਹੋਵੇ ਉਧਰ ਬੰਦੇ ਨੂੰ ਲਿਆਉਣਾ ਪੈਂਦਾ ਤਰਲੇ ਮਾਰ ਮਾਰ ਕੇ। ਜਿੱਥੇ ਮਾੜੇ ਕੰਮ ਹੋਣੇ ਹੋਣ ਉੱਥੇ ਤੇ ਬੰਦਾ ਆਪਣੇ ਆਪ ਪਹੁੰਚ ਜਾਂਦਾ, ਉੱਥੇ ਤੇ ਬਹਾਨਾ ਵੀ ਕੋਈ ਨਹੀਂ। ਹੁਣ ਥੀਏਟਰ 'ਚ ਮੂਵੀ ਲੱਗਦੀ ਹੈ, ਉੱਥੇ ਬੰਦਾ ਪਹੁੰਚ ਜਾਂਦਾ ਨਾ ਆਪਣੇ ਪਰਿਵਾਰ ਸਮੇਤ, ਦੋ ਢਾਈ ਘੰਟੇ ਕੋਈ ਆਵਾਸੀ ਨਹੀਂ ਆਉਣੀ, ਫਿਰ ਸਟੋਰੀ ਵੀ ਪੂਰੀ ਚੇਤੇ ਹੋਣੀ ਘਰ ਤੱਕ ਮੈਂ ਕੀ ਵੇਖ ਕੇ ਆਇਆ। ਜਦੋਂ ਮੈਂ ਗੁਰੂ ਦੇ ਕੋਲ ਆਣ ਕੇ ਬਹਿਣਾ ਮੈਨੂੰ ਚੇਤੇ ਕਿਉਂ ਨਹੀਂ ਹੁੰਦਾ? ਕਿਉਂਕਿ ਇੱਥੇ ਮੇਰਾ ਮਨ ਨਹੀਂ ਹੁੰਦਾ, ਕਿ ਰੁਚੀ ਨਹੀਂ ਹੁੰਦੀ ਮੇਰੀ। ਜਿੱਦਣ ਸਾਡੇ ਮਨ 'ਚ ਸ਼ੌਂਕ ਪੈਦਾ ਹੋ ਗਿਆ ਸਤਿਗੁਰ ਦੀ ਬਾਣੀ ਦਾ, ਵੀ ਇਹ gurbani ਜ਼ਿੰਦਗੀ ਜਿਊਣ ਦਾ ਇੱਕ ਤਰੀਕਾ ਸਿਖਾਉਂਦੀ ਹੈ, ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਉਲਝਣਾਂ ਪਈਆਂ ਉਹਨਾਂ ਨੂੰ ਸਰ ਕਰਦੀ ਹੈ ਵੀ ਅਸੀਂ ਕਿੱਦਾਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਹੈ। ਅੱਜ ਸੰਸਾਰ ਤਣਾਅ ਜ਼ਿੰਦਗੀ ਜਿਉ ਰਿਹਾ ਹੈ, ਡਿਪਰੈਸ਼ਨ ਦਾ ਸ਼ਿਕਾਰ ਹੈ, ਕਿੱਦਾਂ ਖਿੱਚਦਾ ਹੈ ਮਾੜੀ ਮਾੜੀ ਗੱਲ ਤੇ, ਘਟਨਾਵਾਂ ਵਾਪਰਦੀਆਂ ਨੇ ਦੁਨੀਆ ਦੇ ਵਿੱਚ। ਜਦੋਂ ਮਨੁੱਖ ਦੇ ਸਿਰ ਦੇ ਵਿੱਚ ਇਹ ਇਹ ਪੰਜ ਵਿਕਾਰ ਆਪਣਾ ਪ੍ਰਭਾਵ ਪਾਉਂਦੇ ਨੇ, ਮਨੁੱਖ ਕਿਵੇਂ ਪੁੱਠਾ ਗੇੜਾ ਸਮਾਜ ਵਿੱਚ ਤੁਰਦਾ ਹੈ। ਤਾਂ ਹੀ ਭਗਤ ਕਬੀਰ ਜੀ ਨੇ ਕਿਹਾ ਸੀ ਨਾ, ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ। ਕਹਿੰਦੇ ਇਦਾਂ ਦਾ ਕੋਈ ਵਿਰਲਾ ਸੂਰਮਾ ਜਿਹੜਾ ਆਪਣੇ ਘਰ ਨੂੰ ਅੱਗ ਲਾਵੇ। ਉੱਥੇ ਘਰ ਦਾ ਅਰਥ ਉਹ ਜਿੱਥੇ ਆਪਾਂ ਰਹਿੰਦੇ ਹਾਂ, ਉਸ ਘਰ ਦੀ ਗੱਲ ਨਹੀਂ ਹੋ ਰਹੀ ਇੱਥੇ। ਪਾਂਚੋ ਲੜਕਾ ਜਾਰ ਕੈ ਰਹੇ ਰਾਮ ਲਿਵ ਲਾਗ। ਪੰਜੇ ਲੜਕਿਆਂ ਨੂੰ ਸਾੜ ਦੇਵੇ ਤੇ ਪਰਮੇਸ਼ਰ ਨਾਲ ਸਾਂਝ ਤਾਂ ਪੈਂਦੀ ਹੈ। ਪੰਜ ਲੜਕੇ ਕਿਹੜੇ ਭਲਾ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਕਬੀਰ ਐਸਾ ਕੋਈ ਨਾ ਜਨਮਿਓ, ਹੇ ਕਬੀਰ ਇਦਾਂ ਦਾ ਕੋਈ ਵਿਰਲਾ ਹੀ ਸੂਰਮਾ ਪੈਦਾ ਹੋਇਆ, ਆਪਣੇ ਘਰ ਲਾਵੇ ਆਗ, ਜਿਹਨੇ ਆਪਣੇ ਘਰ ਨੂੰ ਅੱਗ ਲਾਈ ਹੈ। ਕਬੀਰ ਐਸਾ ਕੋਈ ਨਾ ਜਨਮਿਓ, ਕੋਈ ਵਿਰਲਾ ਸੂਰਮਾ ਜਿਹਨੇ ਆਪਣੇ ਘਰ ਨੂੰ ਅੱਗ ਲਾਈ ਹੈ। ਕਿਹੜਾ ਘਰ? ਕਾਮ, ਕ੍ਰੋਧ, ਲੋਭ, ਇਹ ਜਿਹੜਾ ਮੋਹ ਰੂਪੀ ਘਰ ਵਾ ਜਿੱਥੇ ਮਨੁੱਖ ਆਪਣੀ ਜ਼ਿੰਦਗੀ ਜਿਉ ਰਿਹਾ। ਕਬੀਰ ਐਸਾ ਕੋਈ ਨਾ ਜਨਮਿਓ ਆਪਣੇ ਘਰ ਲਾਵੇ ਆਗ, ਪਾਂਚੋ ਲੜਕਾ ਜਾਰ ਕੈ। ਇਹ ਜਿਹੜੇ ਪੰਜ ਲੜਕੇ ਨੇ ਜਿਨ੍ਹਾਂ ਵਿੱਚ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਹੁਣ ਆਪਾਂ ਜਦੋਂ ਸਮਾਜ ਵਿੱਚ ਘਰ ਦੀ ਗੱਲ ਕਰਦੇ ਹਾਂ ਜਾਂ ਲੜਕੇ ਲੜਕੀਆਂ ਦੀ ਗੱਲ ਕਰਦੇ ਹਾਂ, ਇੱਕਦਮ ਸਾਡੇ ਸਮਾਜ ਦੇ ਵਿੱਚ ਧਿਆਨ ਜਾਂਦਾ ਵੀ ਸ਼ਾਇਦ ਸਾਡੇ ਜਿਹੜੇ ਦੁਨਿਆਵੀ ਪੁੱਤਰ ਧੀਆਂ ਵਾ ਉਹਨਾਂ ਦੀ ਗੱਲ ਹੋ ਰਹੀ ਆ। ਹੁਣ ਆਪਾਂ ਜੇ ਵੇਖੀਏ ਤੇ ਜੇ ਪੰਜ ਲੜਕਿਆਂ ਦਾ ਅਰਥ ਦੁਨਿਆਵੀ ਪੁੱਤਰ ਧੀਆਂ ਹੀ ਆ, ਤੇ ਫਿਰ ਸਾਧ ਸੰਗਤ ਜੀ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਹੁਣ ਜਿਨ੍ਹਾਂ ਦੇ ਘਰ ਪੰਜ ਲੜਕੇ ਆਏ ਨਹੀਂ, ਫਿਰ ਸ਼ਬਦ ਤੇ ਉਹਨਾਂ ਦੇ ਢੁਕਦਾ ਹੀ ਨਹੀਂ ਇਹ। ਫਿਰ ਬਹੁਤ ਲੋਕ ਐਸੇ ਵੀ ਹੈਗੇ ਜਿਨ੍ਹਾਂ ਘਰਾਂ 'ਚ ਔਲਾਦ ਹੈ ਹੀ ਨਹੀਂ, ਫਿਰ ਇਹ ਸ਼ਬਦ ਉਹਨਾਂ ਤੇ ਵੀ ਨਹੀਂ ਢੁਕਦਾ। ਹੁਣ ਆਪਾਂ ਨੂੰ ਵੇਖਣਾ ਪੈਣਾ ਨਾ ਵੀ ਇੱਥੇ ਪੁੱਤਰ ਦਾ ਅਰਥ ਕੀ ਹੈ ਤੇ ਘਰ ਦਾ ਅਰਥ ਕੀ ਹੈ। ਹੁਣ ਬੜੇ ਲੋਕ ਹੋਣਗੇ, ਹੁਣ ਜੇ ਆਪਾਂ ਚਲੋ ਆਪ ਘਰ ਵੀ ਹੋਊ ਹਰ ਇੱਕ ਦੇ ਬੰਦੇ ਕੋਲ, ਆਪਣਾ ਨਹੀਂ ਹੋਊਗਾ ਤੇ ਕਿਰਾਏ ਤੇ ਹੋਊਗਾ। ਹੁਣ ਕਿਰਾਏ ਵਾਲਾ ਘਰ ਨੂੰ ਅੱਗ ਥੋੜ੍ਹਾ ਲਾਉਣ ਦੇਵੇਗਾ, ਘਰ ਤੇ ਕੋਈ ਬੰਦਾ ਆਪਣੇ ਨੂੰ ਅੱਗ ਲਾਊਗਾ ਨਾ। ਮੰਨ ਲਓ ਕੋਈ ਬੰਦਾ ਰੈਂਟ ਤੇ ਰਹਿ ਰਿਹਾ, ਉਹ ਕਹੇਗਾ ਭਰਾਵਾ ਤੂੰ ਰੈਂਟ ਤੇ ਰਹਿਣਾ, ਜਿਹੜਾ ਪੰਜ ਸੱਤ ਹਜ਼ਾਰ ਕਿਰਾਇਆ ਦਿੰਦਾ, ਹੁਣ ਤੈਨੂੰ ਮੈਂ ਅੱਗ ਥੋੜ੍ਹਾ ਲਾਉਣ ਦਊਂਗਾ ਇਸ ਘਰ ਨੂੰ। ਹੁਣ ਬੜੀ ਦੁਨੀਆ ਤੇ ਲੋਕ ਆ ਜਿਹੜੇ ਕਿਰਾਇਆ ਤੇ ਰਹਿੰਦੇ ਨੇ, ਰੈਂਟ ਤੇ ਰਹਿੰਦੇ ਆ, ਆਪਣਾ ਘਰ ਨਹੀਂ ਹੈਗਾ। ਇਹ ਸ਼ਬਦ ਫਿਰ ਉੱਤੇ ਵੀ ਨਹੀਂ ਢੁਕਦਾ। ਫਿਰ ਦੂਜੀ ਗੱਲ, ਜਿਨ੍ਹਾਂ ਦੇ ਘਰ 'ਚ ਪੰਜ ਪੋਤੇ ਨਹੀਂ, ਉਹਨਾਂ ਤੇ ਵੀ ਨਹੀਂ ਢੁਕਦਾ। ਹੁਣ ਸ਼ਬਦਾਂ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਇਹਨਾਂ ਸ਼ਬਦਾਂ ਦੇ ਅਰਥ, ਭਾਵ ਅਰਥ ਕੀ ਨੇ। ਹੁਣ ਸਾਡੇ ਕਈ ਵਾਰੀ ਸ਼ਬਦਾਂ ਦੇ ਬਸ ਉੱਥੇ ਜਿਹੜੇ ਉਹਦੇ ਸ਼ਬਦਾਂ ਦਾ ਪਾਠ ਤੇ ਉਹਦੇ ਮੀਨਿੰਗ ਸਮਝ ਕੇ ਉਹਨੂੰ ਫੜ ਕੇ, ਜਿਵੇਂ ਆਪਾਂ ਜਾਓ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਉੱਥੇ ਵੀ ਜਿੱਥੇ ਜਿਵੇਂ ਆਪਾਂ ਇੱਥੇ ਸ਼ਬਦਾਂ ਦੇ ਭਾਵ ਅਰਥ ਲੈਣੇ ਆ, ਉੱਥੇ ਵੀ ਭਾਵ ਅਰਥ ਸਮਝਣੇ ਪੈਣਗੇ। ਵੀ ਜਿਹੜਾ ਬੰਦਾ ਕਹਿੰਦਾ ਮੈਂ ਰੱਬ ਨਾਲ ਬੜਾ ਪਿਆਰ ਕਰਦਾ, ਕਿ ਉਹਨੂੰ ਆਪਣਾ ਸਿਰ ਵੱਢ ਕੇ ਤਲੀ ਤੇ ਰੱਖ ਕੇ ਆਉਣਾ ਪਵੇਗਾ? ਤੇ ਜੇ ਅਜੋਕੇ ਸਮੇਂ 'ਚ ਆਪਾਂ ਕੋਈ ਸਬੂਤ ਦੇਣਾ ਹੋਵੇ ਕਿ ਮੈਂ ਰੱਬ ਜੀ ਬਹੁਤ ਪਿਆਰ ਕਰਦਾ, ਤੇ ਫਿਰ ਸਿਰ ਵੱਢ ਕੇ ਤਲੀ ਤੇ ਰੱਖ ਕੇ ਆਉਣਾ ਪਏਗਾ, ਮਹਾਰਾਜ ਮੈਂ ਤੁਹਾਡੇ ਨਾਲ ਬਹੁਤ ਪਿਆਰ ਕਰਦਾ, ਮੈਂ ਹੁਣ ਸਿਰ ਤਲੀ ਤੇ ਰੱਖ ਕੇ ਆ ਗਿਆ। ਇਹਨਾਂ ਸ਼ਬਦਾਂ ਦੇ ਅਰਥਾਂ ਭਾਵਾਂ ਨੂੰ ਸਮਝਣ ਦੀ ਜ਼ਰੂਰਤ ਹੈ ਵੀ ਗੁਰੂ ਪਾਤਸ਼ਾਹ ਜੀ ਇਹਨਾਂ ਸ਼ਬਦਾਂ ਵਿੱਚ ਸਮਝਾਉਣਾ ਕੀ ਚਾਹੁੰਦੇ ਆ। ਇੱਦਾਂ ਇੱਥੇ ਸ਼ਬਦ ਵਰਤਿਆ, ਕਬੀਰ ਐਸਾ ਕੋਈ ਨਾ ਜਨਮਿਓ। ਸਾਰੇ ਬੋਲੋ ਜੀ, ਕਬੀਰ ਐਸਾ, ਇਦਾਂ ਦਾ ਕੋਈ ਵਿਰਲਾ ਹੀ ਸੂਰਮਾ ਹੈ, ਆਪਣੇ ਘਰ ਲਾਵੈ ਆਗ। ਜਿਹੜਾ ਆਪਣੇ ਘਰ ਨੂੰ ਅੱਗ ਲਾਵੇ, ਘਰ ਕਿਹੜਾ ਇੱਥੇ? ਬਾਹਰਲਾ ਨਹੀਂ, ਜਿੱਥੇ ਇਹਦੇ ਪਰਿਵਾਰ ਅੰਦਰਲਾ ਟੱਬਰ ਰਹਿੰਦਾ, ਮੋਹ ਰੂਪੀ ਘਰ, ਜਿਹਨੂੰ ਆਖਿਆ ਸੀ ਇਨ ਮੁੰਡੀਆਂ ਮੇਰਾ ਘਰ ਧੁੰਦਰਾ ਵਾ। ਇਹਨਾਂ ਸਤ ਸੰਗੀਆਂ ਨੇ ਮੇਰਾ ਉਹ ਘਰ ਢਾਹ ਦਿੱਤਾ ਵਾ। ਉਹ ਘਰ ਬਾਹਰਲਾ ਨਹੀਂ ਆ, ਉਹ ਘਰ ਅੰਦਰਲਾ। ਜਿਹੜੇ ਘਰ ਦੇ ਵਿੱਚ ਮੈਂ, ਮੇਰੀ, ਵਿਸ਼ੇ ਵਿਕਾਰ ਟਿਕੇ ਹੋਏ ਸੀ। ਹੁਣ ਇੱਥੇ ਸ਼ਬਦ ਵਰਤਿਆ, ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ, ਪਾਂਚੋ ਲੜਕਾ, ਪੰਜ ਲੜਕੇ। ਅੱਛਾ, ਹੋ ਸਕਦਾ ਉੱਦਾਂ ਬੰਦੇ ਦੇ ਘਰ ਪੰਜ ਲੜਕੇ ਹੋਣ। ਅੱਜ ਕੱਲ੍ਹ ਤਾਂ ਪਹਿਲੀ ਗੱਲ ਤੇ ਇੱਕ ਦੋ ਬੱਚੇ ਆ ਹਰ ਇੱਕ ਦੇ, ਪੰਜ ਲੜਕੇ ਤੇ ਪੁਰਾਣੇ ਸਮੇਂ ਦੇ ਵਿੱਚ ਚਲੋ ਕਿਸੇ ਦੇ ਹੋ ਸਕਦੇ ਨੇ। ਅਜੋਕੇ ਇਸ ਪਰਿਵਾਰ ਸਮਾਜ ਵਿੱਚ ਆਪਾਂ ਪੰਜ ਲੜਕੇ ਲੱਭਣੇ ਤੇ ਬਹੁਤ ਮੁਸ਼ਕਲ ਆਪਦੇ ਨੇ। ਹੁਣ ਇੱਥੇ ਲੜਕਿਆਂ ਦਾ ਅਰਥ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਪਾਂਚੋ ਲੜਕਾ ਜਾਰ ਕੇ, ਪੰਜਾਂ ਲੜਕਿਆਂ ਨੂੰ ਸਾੜ ਦੇਵੇ, ਰਹੇ RAM ਲਿਵ ਲਾਗ। ਕੋ ਹੈ ਲੜਕਾ ਵੇਚਈ। ਹੁਣ ਲੜਕੇ ਨੂੰ ਵੇਚਣ ਦੀ ਗੱਲ ਵੀ ਆ ਗਈ। ਲੜਕੀ ਵੇਚੈ ਕੋਏ, ਲੜਕੀਆਂ ਵੀ ਵੇਚਣ ਦੀ ਗੱਲ ਆ ਗਈ। ਲੜਕੇ ਦੇ ਹੋ ਗਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਲੜਕੀਆਂ ਕਿਹੜੀਆਂ? ਆਸਾ ਤੇ ਤ੍ਰਿਸ਼ਨਾ ਦੀਆਂ। ਇਹ ਆਸਾ ਤੇ ਤ੍ਰਿਸ਼ਨਾ ਦੋ ਧੀਆਂ ਨੇ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ, ਸਾਂਝਾ ਕਰੇ ਕਬੀਰ ਸਿਉ। ਭਗਤ ਕਬੀਰ ਜੀ ਕਹਿੰਦੇ ਫੇਰ ਉਸ ਬੰਦੇ ਦੀ ਪ੍ਰਮਾਤਮਾ ਨਾਲ ਸਾਂਝ ਪੈਂਦੀ ਹੈ, ਫਿਰ ਉਹ ਪਰਮੇਸ਼ਰ ਦੇ ਨਾਲ ਇੱਕਮਿਕ ਹੋ ਸਕਦਾ। ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ। ਤੋ ਸਾਧ ਸੰਗਤ ਜੀ, ਇੰਨੇ ਕੀਮਤੀ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਦੇ, ਇਹਨਾਂ ਸ਼ਬਦਾਂ ਨੂੰ ਸਮਝਣ ਲਈ ਨਾ ਦਸ ਪੰਦਰਾਂ ਮਿੰਟ ਸਮਾਂ ਕੱਢਿਆ ਕਰੋ ਆਪਣੇ ਪਰਿਵਾਰਾਂ 'ਚ ਬਹਿ ਕੇ। ਇਹਨਾਂ ਸ਼ਬਦਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਨੇਮ ਬਣਾਓ ਆਪਣੇ ਘਰਾਂ 'ਚ, ਭਾਵੇਂ ਦਸ ਮਿੰਟ ਸਹਿਜ ਪਾਠ ਕਰੋ, ਪੰਦਰਾਂ ਮਿੰਟ ਕਰੋ, gurbani ਦੇ ਅਰਥਾਂ ਨੂੰ ਸਮਝੋ ਵੀ ਮਹਾਰਾਜ ਬਾਣੀ 'ਚ ਸਮਝਾਉਂਦੇ ਕੀ ਸਾਨੂੰ। ਸਾਡੀ ਜ਼ਿੰਦਗੀ ਇੱਦਾਂ ਲੰਘ ਗਈ, ਗੁਰਦੁਆਰੇ ਆਏ, ਮੱਥਾ ਟੇਕਿਆ, ਪਰਿਕਰਮਾ ਕੀਤੀਆਂ, ਕਈ ਵਾਰੀ ਆਪਾਂ ਬੱਚਿਆਂ ਨੂੰ ਕਹਿੰਦੇ ਹਾਂ, ਪੁੱਤ ਤੇਰੀ ਇੰਨੀਆਂ ਮਹਿੰਗੀਆਂ ਫੀਸਾਂ, ਇੰਨੀਆਂ ਮਹਿੰਗੀਆਂ ਸਕੂਲਾਂ 'ਚ ਤੈਨੂੰ ਪੜ੍ਹਾਉਂਦੇ ਹਾਂ, ਤੂੰ ਪੜ੍ਹਾਈ 'ਚ ਕਮਜ਼ੋਰ ਆ। ਪਰ ਬੱਚਾ ਆਪਣਾ ਫੇਰ ਵੀ ਆਪਾਂ ਨੂੰ ਪਤਾ ਕੀ ਆਂਦਾ? ਕਹਿੰਦਾ ਜੀ ਅੱਠ ਦਸ ਸਾਲ ਹੋ ਗਏ ਮੈਨੂੰ ਸਕੂਲ ਜਾਂਦਿਆਂ ਨੂੰ, ਮੈਨੂੰ ਬਹੁਤ ਕੁਝ ਆਉਂਦਾ ਹੈ। ਮਾਂ ਆਂਹਦੀ ਉਹ ਕਿਵੇਂ? ਕਹਿੰਦਾ ਡੈਡੀ ਲੈਪਟਾਪ ਲੈ ਕੇ ਆਇਆ, ਉਹਨੂੰ ਚਲਾਉਣਾ ਮੈਂ ਸਿਖਾਇਆ। ਮੰਮੀ ਜੀ ਤੁਸੀਂ ਮੋਬਾਇਲ ਨਵਾਂ ਲੈ ਕੇ ਆਏ ਨਾ, ਉਹਦੀਆਂ ਸੈਟਿੰਗਾਂ ਮੈਂ ਕਰਕੇ ਦਿੱਤੀਆਂ। ਇਹਦਾ ਮਤਲਬ ਮੈਨੂੰ ਕੁਝ ਨਾ ਕੁਝ ਪਤਾ ਹੀ ਆ ਤੇ ਮੈਂ ਤੁਹਾਨੂੰ ਦੱਸਿਆ ਨਾ। ਅੱਠਾਂ ਦਸਾਂ ਸਾਲਾਂ 'ਚ ਮੈਨੂੰ ਕੁਝ ਆਇਆ ਨਾ। ਉੱਥੇ ਮਾਂ ਬਾਪ ਚੁੱਪ ਕਰ ਜਾਂਦੇ, ਕਹਿੰਦੇ ਹਾਂ ਪੁੱਤ ਠੀਕ ਹੈ, ਕਿਉਂਕਿ ਜੋ ਅਸੀਂ ਸੋਚਿਆ ਠੀਕ ਓਨਾ ਨਹੀਂ, ਪਰ ਫਿਰ ਵੀ ਤੈਨੂੰ ਕੁਝ ਨਾ ਕੁਝ ਤਾਂ ਆਉਂਦਾ ਨਾ। ਅੱਛਾ ਜੇ ਅੱਗਿਓਂ ਬੱਚਾ ਕਵੇ ਤੁਹਾਨੂੰ ਗੁਰਦੁਆਰੇ ਕਿੰਨੇ ਜਾਂਦੇ ਆ ਸਾਲ ਹੋ ਗਏ, ਆਪਾਂ ਕਵਾਂਗੇ ਤੀਹ ਸਾਲ। ਪੁੱਤ ਪਹਿਲਾਂ ਮੈਂ ਪੇਕੇ ਸੀ ਉਦੋਂ ਵੀ ਜਾਂਦੀ ਹੁੰਦੀ ਸੀ ਤੁਹਾਡੇ ਨਾਨਾ ਜੀ ਦੇ ਨਾਲ, ਨਾਨੀ ਜੀ ਦੇ ਨਾਲ, ਫਿਰ ਮੈਂ ਵਿਆਹੀ ਗਈ ਫਿਰ ਵੀ ਗੁਰਦੁਆਰੇ ਜਾਣ ਲੱਗ ਪਈ। ਡੈਡੀ ਜੀ, ਉਹ ਕਹਿੰਦਾ ਹਾਂ ਪੁੱਤ ਪਹਿਲਾਂ ਤੁਹਾਡੇ ਦਾਦਾ ਜੀ ਜਾਂਦੇ ਹੁੰਦੇ ਸੀ, ਦਾਦੀ ਜੀ, ਉਹਨਾਂ ਦੀ ਉਂਗਲ ਫੜ ਕੇ ਮੈਂ ਵੀ ਜਾਂਦਾ ਰਿਹਾ, ਮੈਨੂੰ ਵੀ ਸੁੱਖ ਨਾਲ ਇੰਨੇ ਸਾਲ ਹੋ ਗਏ ਗੁਰਦੁਆਰੇ ਜਾਂਦਿਆਂ। ਤੇ ਜੇ ਬੱਚਾ ਅੱਗਿਓਂ ਇਹ ਗੱਲ ਕਹਿ ਦੇਵੇ ਮੈਨੂੰ ਤਾਂ ਫਿਰ ਵੀ ਅੱਠਾਂ ਦਸਾਂ ਸਾਲਾਂ 'ਚ ਇੰਨਾ ਕੁਝ ਆ ਗਿਆ, ਤੁਹਾਨੂੰ ਤੀਹਾਂ ਪੈਂਤੀਆਂ ਸਾਲਾਂ 'ਚ ਕੀ ਆਇਆ? ਜੋ ਤੁਸੀਂ ਸਿੱਖਿਆ ਗੁਰਦੁਆਰੇ ਉਹ ਮੈਨੂੰ ਸਿਖਾ ਦਿਓ। ਕਿਉਂ ਸਾਧ ਸੰਗਤ ਜੀ? ਜੇ ਬੱਚੇ ਆਪਣੇ ਕਹਿਣ ਆਪਾਂ ਨੂੰ ਜੋ ਤੀਹਾਂ ਪੈਂਤੀਆਂ ਸਾਲਾਂ 'ਚ ਤੁਸੀਂ ਗੁਰਦੁਆਰੇ ਸਿੱਖਿਆ ਸਾਨੂੰ ਸਿਖਾ ਦਿਓ। ਪਰ ਸੱਚਾਈ ਇਹ ਆ, ਆਪਾਂ ਗੁਰਦੁਆਰੇ ਸਿੱਖਣ ਆਉਂਦੇ ਨਹੀਂ। ਆਪਾਂ ਕੀ ਕਰਨ ਆਉਂਦੇ ਆ? ਗੁਰਦੁਆਰੇ ਮੱਥਾ ਟੇਕਣ। ਸਾਡੀ ਸੋਚ ਇਹ ਹੁੰਦੀ ਨਾ, ਮੈਂ ਦੁਕਾਨ ਤੇ ਚੱਲਿਆ ਪਹਿਲਾਂ ਗੁਰਦੁਆਰੇ ਕੀ ਕਰਾਂ? ਉੱਚੀ ਬੋਲਿਓ ਜੀ, ਕੀ ਕਰਾਂ? ਮੱਥਾ ਟੇਕ ਆਵਾਂ। ਬੱਚਾ ਸਾਡਾ ਸਕੂਲੇ ਮੱਥਾ ਟੇਕਣ ਜਾਂਦਾ ਭਲਾ? ਕੀ ਕਰਨ ਜਾਂਦਾ ਭਲਾ? ਕਦੀ ਆਪਾਂ ਘਰੋਂ ਇਹ ਸੋਚ ਕੇ ਆਏ ਵੀ ਮੈਂ ਅੱਜ ਗੁਰਦੁਆਰੇ ਸਤਸੰਗ ਕਰਨ ਚੱਲਿਆ, ਕੋਈ ਸਿੱਖਣ ਚੱਲਿਆ? ਸਾਡਾ ਸਵਾਲ ਹੀ ਇਹ ਹੁੰਦਾ ਵੀ ਮੈਂ ਗੁਰਦੁਆਰੇ ਮੱਥਾ ਟੇਕਣ ਚੱਲਿਆ। ਅਸੀਂ ਇੱਥੇ ਮੱਥਾ ਨਹੀਂ ਟੇਕਣਾ, ਇੱਥੋਂ ਅਸੀਂ ਕੁਝ ਸਿੱਖਣਾ ਵਾ। ਨਮਸਕਾਰ ਕਰਨੀ ਆ, ਨਮਸਕਾਰ ਕਰਕੇ ਗੁਰੂ ਦੁਆਰੇ ਹੋਏ ਸੋਝੀ, ਇੱਥੋਂ ਮੈਂ ਸੋਝੀ ਲੈਣੀ ਆ। ਤੇ ਸੋਝੀ ਮੈਨੂੰ ਤਾਂ ਹੀ ਤਾਂ ਆਊਗੀ ਜੇ ਮੈਂ ਇੱਥੇ ਕੋਲ ਬਹਿ ਕੇ ਪੜ੍ਹੂੰਗਾ, ਸਮਝੂੰਗਾ, ਐਨ ਧਿਆਨ ਲਾ ਕੇ। ਫੇਰ ਕਹਿਣਾ ਭਾਵੇਂ ਮੈਂ ਪੰਦਰਾਂ ਮਿੰਟ ਹੀ ਜੇ ਗੁਰੂ ਕੋਲ ਤੁਸੀਂ ਬੈਠੇ ਹੋ ਨਾ, ਸਾਡਾ ਬਹਿਣਾ ਸਫਲ ਹੋ ਜਾਏਗਾ ਜੇ ਅਸੀਂ ਮਨ ਕਰਕੇ ਗੁਰੂ ਕੋਲ ਸਿੱਖਣ ਦੀ ਭਾਵਨਾ ਲੈ ਕੇ ਆਵਾਂਗੇ। ਇਹ ਸੋਚ ਬਣਾਓ ਆਪਣੀ ਵੀ ਅਸੀਂ ਆਪਣੇ ਘਰਾਂ ਵਿੱਚ ਦਸ ਮਿੰਟ ਵੀ ਸਮਾਂ ਕੱਢੀਏ ਨਾ ਸਹਿਜ ਪਾਠ ਕਰਨ ਦਾ, ਦਸ ਮਿੰਟ ਪੰਦਰਾਂ ਮਿੰਟ, ਇੱਕ ਸ਼ਬਦ ਰੋਜ਼ ਸਮਝ ਲਓ, ਜ਼ਿਆਦਾ ਕਰਨ ਦੀ ਲੋੜ ਨਹੀਂ। ਦਸ ਪੰਦਰਾਂ ਮਿੰਟ ਰੋਜ਼ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਬਾਣੀ ਕੀ ਕਹਿੰਦੀ ਹੈ। ਫਿਰ ਤੁਹਾਡੇ ਘਰਾਂ ਦੀਆਂ ਸਮੱਸਿਆਵਾਂ, ਉਲਝਣਾਂ, ਜੋ ਵੀ ਅੱਜ ਅੱਜ ਮਨੁੱਖ ਤਣਾਅ ਜ਼ਿੰਦਗੀ ਜਿਉ ਰਿਹਾ ਨਾ, ਤੁਸੀਂ ਉਹਦੇ ਹੱਲ ਆਪਣੇ ਆਪ ਹੀ ਕਰ ਲੈਣੇ, ਕਿਸੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਕਿਸੇ ਸਿਆਣੇ ਕੋ, ਕਿਸੇ ਜੋਤਸ਼ੀ ਕੋ, ਕਿਸੇ ਪਾਂਧੇ ਕੋ, ਕਿਸੇ ਬਾਬੇ ਕੋ, ਕਿਸੇ ਟੇਵਾ ਲਾਉਣ ਵਾਲੇ ਕੋ ਨਾ। ਤੁਹਾਨੂੰ ਸਮਝ ਆਣੀ ਯਾਰ ਬਾਣੀ ਤਾਂ ਸਤਿਗੁਰ ਨੇ ਕੋਈ ਐਸਾ ਪੱਖ ਨਹੀਂ ਜਿਹੜਾ ਸਾਨੂੰ ਨਹੀਂ ਸਮਝਾਇਆ। ਅਸੀਂ ਬਾਕੀ ਸਾਰੇ ਕੰਮਾਂ ਵਾਸਤੇ ਕਿੰਨੇ ਸੁਚੇਤ ਵਾਂ, ਪਰ ਇਹਨਾਂ ਕੰਮਾਂ ਵਾਸਤੇ ਅਸੀਂ ਪਿੱਛੇ ਰਹਿ ਗਏ। ਸਮਾਂ ਕੱਢੋ, ਕਿੰਨੀਆਂ ਪਿਆਰੀਆਂ ਗੱਲਾਂ ਸਤਿਗੁਰ ਦੀ ਬਾਣੀ ਦੀਆਂ। ਹਮ ਮੇਰੀ ਬਹੁਰੀਆ ਕੋ ਧਨੀਆ ਨਾਉ, ਮੇਰੀ ਜਿੰਦ ਰੂਪੀ ਵਹੁਟੀ ਪਹਿਲਾਂ ਧਨ ਨਾਲ ਪਿਆਰ ਕਰਦੀ ਸੀ, ਵਿਸ਼ਿਆਂ ਵਿਕਾਰਾਂ ਨਾਲ ਪਿਆਰ ਕਰਦੀ ਸੀ। ਕਾਚਾ ਧਨ ਸੰਚੈ ਮੂਰਖ ਗਵਾਰ, ਮੇਰੀ ਬਹੁਰੀਆ ਕੋ ਧਨੀਆ ਨਾਉ।